ਆ ਜੰਨਾ ਬਾਰਡਰ ਏਰੀਆ ਪਠਾਨਕੋਟ ਤੋਂ ਲੈ ਕੇ ਅਬੋਰ ਤੱਕ ਤੇ ਸੁਲਤਾਨਪੁਰ ਲੋਧੀ ਦੀ ਧਰਤੀ ਇਹ ਬੜੀ ਬੁਰੀ ਤਰ੍ਹਾਂ ਫਲਾਟਸ ਦੇ ਨਾਲ ਪ੍ਰਭਾਵਿਤ ਹੋਇਆ ਪ੍ਰਭਾਵਿਤ ਨਹੀਂ ਹੋਇਆ ਇਹ ਕਿਸੇ ਨੂੰ ਦਾ ਕਹ ਲਓ ਵੀ ਨਸ਼ਟ ਹੀ ਹੋ ਗਿਆ ਘਰਾਂ ਦੇ ਵਿੱਚ 10-10 ਫੁੱਟ ਪਾਣੀ ਫਸਲਾਂ ਦੇ ਸਾਰੇ ਤਕਰੀਬਨ ਮੈਂ ਆਪ ਵੀ ਦੌਰਾ ਕਰਕੇ ਆਇਆ ਤੇ ਮੈਨੂੰ ਇਹ ਵੀ ਚਿੰਤਾ ਖਾਰ ਰਹੀ ਉਹਨਾਂ ਲੋਕਾਂ ਨੂੰ ਵੀ ਕਿ ਝੋਨੇ ਦੀ ਫਸਲ ਤਾਂ ਗਈ ਗਈ ਗਏ ਹਾਂ ਕਣਕ ਵੀ ਬੀਜੀ ਨਹੀਂ ਜਾਣੀ ਕਿਉਂਕਿ ਥੱਲੇ ਝੋਨੇ ਦੀ ਪਰਾਲੀ ਹੋ ਗਈ ਉੱਤੇ ਰੇਤਾ ਪੈ ਗਈ ਤੇ ਉੱਥੇ ਪਤਾ ਨਹੀਂ ਲੱਗਦਾ ਵੀ ਇਹ ਸਮੁੰਦਰ ਆ ਤੇ ਉਹਦੀ ਮਾਰਕੇਸ਼ਨ ਹੋਣ ਨੂੰ ਵੀ ਫੇ ਕਿਹਦੀ ਕਿਹਦੀ ਪੈੜੀ ਆ ਕਿੱਥੇ ਕਿੱਥੇ ਆ ਉਹ ਵੀ ਸਾਰਾ ਸਮਾਂ ਲੱਗੂ ਸੋ ਇੱਕ ਸਾਡੇ ਲਈ ਇਹ ਦੁੱਖ ਦਾ ਕਾਰਨ ਵੀ ਬਣਿਆ ਭਾਵੇਂ ਇਹ ਦੁੱਖ ਦਾ ਕਾਰਨ ਬਣ ਵੀ ਸਰਕਾਰਾਂ ਵੀ ਜ਼ਿੰਮੇਵਾਰ ਆ ਜਿਨ੍ਹਾਂ ਨੇ ਸਮੇਂ ਸਿਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਮਾਧੋਪੁਰ ਦੇ ਗੇਟ ਦੇ ਚਾਰ ਗੇਟ ਹੀ ਓਖੜ ਗਏ ਲਗਾਤਾਰ ਪਾਣੀ ਆਉਣ ਨਾਲ ਮੈਂ ਜਿੱਦਣ ਗਿਆ ਸੀ ਉਹਨਾਂ ਏਰੀਆ ਦੇ ਵਿੱਚ ਤੇ ਉੱਥੇ ਗੱਡੀ ਵੀ ਨਹੀਂ ਗਈ ਟਰੈਕਟਰਾਂ ਦੇ ਸਾਨੂੰ ਚੜ ਕੇ ਜਾਣਾ ਪਿਆ ਕੁਝ ਏਰੀਆ ਦੇ ਵਿੱਚ ਸਾਨੂੰ ਬੋਰਡ ਰਾਹੀਂ ਜਾਣਾ ਪਿਆ ਸੋ ਮੇਰਾ ਕਹਿਣ ਤੋਂ ਭਾਵ ਉਹਨਾਂ ਲੋਕਾਂ ਦੀ ਰਿਕੁਆਇਰਮੈਂਟ ਸੀ ਬੇਸਿਕ ਤੌਰ ਤੇ ਕਿ ਸਾਨੂੰ ਸੁੱਕਾ ਦੁੱਧ ਪ੍ਰਸ਼ਾਦੇ ਦਾ ਇੰਤਜ਼ਾਮ ਤੇ ਪਾਣੀ ਦਾ ਇੰਤਜ਼ਾਮ ਤੇ ਦਵਾਈਆਂ ਦਾ ਇੰਤਜ਼ਾਮ ਕਰਕੇ ਦਿਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਮਨੀ ਸਾਹਿਬ ਗੁਰਦੁਆਰੇ ਤੋਂ ਕਿਉਂਕਿ ਜਲਾਲਾਬਾਦ ਦਾ ਏਰੀਆ ਪਹਿਲਾਂ ਇਹ ਹੜ੍ਹ ਨਾਲ ਪ੍ਰਭਾਵਿਤ ਹੋਇਆ ਉਸੇ ਦਿਨ ਤੋਂ ਇਹ ਕਾਰਜ ਜਿਹੜੇ ਆ ਆਰੰਭ ਦਿੱਤੇ ਸੀ ਤੇ ਬਹੁਤ ਆ ਦੀ ਮੰਗ ਸੀ ਕਿ ਸਾਨੂੰ ਡੀਜ਼ਲ ਵੀ ਦਿਓ। ਸੋ ਇਹ ਸਾਰੇ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਆਰੰਭ ਕੀਤੇ ਗਏ ਤੇ ਸਾਰੇ ਜਿੰਨੇ ਵੀ ਬਾਰਡਰ ਏਰੀਆ ਦੇ ਗੁਰਦੁਆਰੇ ਸਹਿਮਾਨ ਸੀ ਉਹਨਾਂ ਨੂੰ ਇੱਕ ਹਦਾਇਤ ਵੀ ਕੀਤੀ ਗਈ ਕਿ ਤੁਸੀਂ ਤੁਰੰਤ ਮੈਨੇਜਰ ਸਾਹਿਬ ਨੂੰ ਕਿ ਜਿੱਥੇ ਕੋਈ ਕਿਸੇ ਦੀ ਮੰਗ ਆਉਂਦੀ ਆ ਉੱਥੇ ਤੁਰੰਤ ਜੋ ਵੀ ਉਹਨਾਂ ਦੀ ਮੰਗ ਆ ਉਹ ਪੂਰੀ ਕੀਤੀ ਜਾਵੇ ਤਾਂ ਕਿ ਲੋਕ ਆਪਣੇ ਆਪ ਨੂੰ ਇਹ ਮਹਿਸੂਸ ਨਾ ਕਰਨ ਕਿ ਅਸੀਂ ਇਕੱਲੇ ਪੈ ਗਏ ਆ ਤੇ ਮੈਂ ਧੰਨਵਾਦ ਕਰਦਾ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੋਮਣੀ ਕਾਲੀ ਦਲ ਦਾ ਜਿਨ੍ਹਾਂ ਨੇ ਦਿਨ ਰਾਤੇ ਕਰਕੇ ਨਾ ਕਾਰਜ ਖੇਤਰਾਂ ਦੇ ਵਿੱਚ ਬੜਾ ਵੱਡਾ ਆਪਣਾ ਯੋਗਦਾਨ ਪਾਇਆ ਭਾਵੇਂ ਮੋਬਿਲਾਈਜੇਸ਼ਨ ਵੱਡੇ ਤੌਰ ਤੇ ਹੋ ਗਈ ਸ਼ੁਰੂ ਪਰ ਇੱਕ ਵਾਰੀ ਮੋਬਿਲਾਈਜੇਸ਼ਨ ਕਰਨ ਦਾ ਮੁੰਡ ਬੰਨਣਾ ਪੈਂਦਾ ਉਹ ਮੁੰਡ ਬੰਨਿਆ ਤੇ ਅੱਜ ਪੰਜਾਬ ਦੇ ਵਿੱਚ ਮੈਂ ਦੇਖਦਾ ਵੱਡੇ ਪੱਧਰ ਤੇ ਲੋਕ ਰਾਹਤ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਸਰਕਾਰ ਬਹੁਤ ਲੇਟ ਐਕਸ਼ਨ ਸ਼ੁਰੂ ਕੀਤਾ ਹੁਣ ਸਰਕਾਰ ਕੀ ਕਰ ਸਕਦੀ ਸਰਕਾਰ ਸਭ ਤੋਂ ਵੱਡਾ ਜੇ ਚਾਹੁੰਦੀ ਪੰਜਾਬ ਦੇ ਲੋਕਾਂ ਦਾ ਭਲਾ ਘਟੋ ਘਟ 50 50000 ਰੁਪਇਆ 1 ਏਕੜ ਦਾ ਮੁਆਵਜ਼ਾ ਦੇਵੇ ਲੋਕਾਂ ਨੂੰ ਕਿਉਂਕਿ ਆ ਜਿਹੜੇ ਲੰਗਰ ਬਾਣੀ ਇਹਦਾ ਅਸੀਂ ਆਪ ਪਚਾ ਦੇਣੇ ਲੋਕਾਂ ਕੋਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਮਹਿਸੂਸ ਕਰਦੀ ਆ ਕਿ ਆ ਜਿਲੇ ਹੜ ਹੁਣ ਬਹਿ ਜਾਣੇ ਆ ਜਿਲੇ ਪਾਣੀ ਸੁੱਕ ਜਾਣ ਉਦੋਂ ਬਾਅਦ ਅਸਰ ਰਾਹਤ ਫੇਰ ਉਹ ਬਚਾ ਕੇ ਤਰਫੇ ਸ਼ੁਰੂ ਹੋਣੇ ਆ ਉਹ ਮੋੜ ਬਸੇਬੇ ਦੇ ਵਿੱਚ ਬਹੁਤ ਵੱਡੇ ਪੱਦਰ ਤੇ ਮੈਂ ਦੇਖਿਆ ਸੀ ਜਾ ਕੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਕਿ ਲੋਕਾਂ ਦੇ ਘਰ ਤਾਂ ਉੱਚੇ ਆ ਪਰ ਚਾਰ ਚਫੇਰੇ ਪਾਣੀ ਆ ਸੋ ਉਹਦੇ ਲਈ ਅਸੀਂ ਯਤਨਸ਼ੀਲ ਰਹਾਂਗੇ ਕਿ ਸਾਰੇ ਮੈਨੇਜਰ ਸਾਹਿਬਾਨ ਨੂੰ ਕਿਹਾ ਕਿ ਸਾਰੇ ਕਾਰਜ ਉਹ ਐਜਿਟ ਜੇ ਤੁਸੀਂ ਕਰੀ ਚਲੋ ਤੇ ਮੈਂ ਇਸ ਗੱਲ ਦੀ ਵਧਾਈ ਦਿੰਨਾ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਵਰਕਰਾਂ ਨੂੰ ਸਮੁੱਚੇ EMPLOYEES ਨੂੰ ਜਿਨ੍ਹਾਂ ਨੇ ਅੱਜ 1 ਕਰੋੜ ਰੁਪਇਆ ਇਕੱਤਰ ਕਰਕੇ ਚੈੱਕ ਆਜ ਦੇ ਦੇਣਾ 1 ਕਰੋੜ ਰੁਪਇਆ ਇਹ ਨਹੀਂ ਦੋ ਚੌ ਦਿਨਾਂ ਦੇ ਵਿੱਚ ਫੇਰ ਉਹ ਇਕੱਤਰ ਕਰਕੇ ਦੇਣਾ ਇਹ ਨਹੀਂ 2 ਕਰੋੜ ਰੁਪਇਆ ਇਹ ਫੰਡ ਰੀਲੀਫ ਜਿਹੜਾ ਆਪਣੇ ਸ਼ੁਰੂ ਕੀਤਾ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਉਹਦੇ ਵਿੱਚ ਇਹਨਾਂ ਦਾ ਧੰਨਵਾਦ ਕਰਦਾ ਹਾਂ ਅੱਗੇ ਕਈ ਵਾਰੀ ਹੁੰਦਾ ਸੀ ਸ਼੍ਰੋਮਣੀ ਕਮੇਟੀ ਸਹਿਯੋਗ ਨਹੀਂ ਕਰਦੀ ਸ਼੍ਰੋਮਣੀ ਕਬਰਦਾਰਾ ਪ੍ਰਬੰਧਕ ਕਮੇਟੀ ਤੇ ਐਸ ਵਾਰ ਅਮਪਲੋਈ ਨੇ ਇਹ ਦਰਸਾ ਦਿੱਤਾ ਕਿ ਕੁਦਰਤੀ ਆਫ ਦੇ ਵਿੱਚ ਅਸੀਂ ਵੀ ਸ਼ਾਮਲ ਹਾਂ ਸੋ ਇਹ ਤੋਂ ਇਲਾਵਾ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਜਾਤੀ ਤੌਰ ਤੇ ਬਹੁਤ ਸਾਰੇ ਅਮਪਲੋਈ ਸਾਡੇ ਜੇ ਕਿਸੇ ਨੂੰ 10000 ਦੀ 5000 ਦੀ ਲੋੜਿਆ ਦਈ ਜਾਂਦੇ ਆ ਅਸੀਂ ਗੁਰੂ ਨਾਨਕ ਦਾਸ ਮੈਡੀਕਲ ਯੂਨੀਵਰਸਿਟੀ ਤੋਂ ਇਹ ਯਤਨ ਕੀਤਾ ਉੱਥੋਂ ਸਾਡੀਆਂ ਰਾਹਤ ਤੌਰ ਔਰਨ ਤੌਰ ਤੇ ਇੱਕ ਐਂਬੂਲੈਂਸ ਡੇਰਾ ਬਾਬਾ ਨਾਨਕ ਦੇ ਇੱਕ ਅਰਮਦਾਸ ਵਿਕੇ ਦਿੱਤੀ ਸੀ ਉਹ ਜਿੱਥੇ ਆਪਣੇ ਬਿਮਾਰੀ ਦੀਆਂ ਦਵਾਈਆਂ ਪਚਾਉਂਦੇ ਆ ਉਥੇ ਨਾਲ ਦੀ ਨਾਲ ਕਿਸੇ ਨੂੰ 5000 ਕਿਸੇ ਨੂੰ 10000 ਜਿਹੜੇ ਬਹੁਤ ਵਿਚਾਰੇ ਓਕੇ ਆ ਕਿਉਂਕਿ ਚੰਗਾ ਬੰਦਾ ਕੋਈ ਉਹ ਤਾਂ ਵਿਚਾਰਾ ਗੁਜ਼ਾਰਾ ਕਰ ਲੂਗਾ ਤੇ ਕਈ ਵਿਚਾਰੇ ਮਾਤੜ ਤੇ ਮਾਤੜ ਉਹ ਰਾਹਤ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਸ੍ਰੀ ਗੁਰੂ ਆਰਮਦਾਸ ਮੈਡੀਕਲ ਜੁਨਿਅਰ ਆਸਤੀ ਪਾ ਰਹੀ ਆ ਤੇ ਸਾਡੇ ਸਾਰੇ ਸਕੱਤਰ ਸਹਿਬਾਨ ਇਹਨਾਂ ਨੂੰ ਵੀ ਕਿਹਾ ਸੀ ਕਿ ਆਪਾਂ ਜਿਹੜੇ ਪੈਸੇ ਹੋਣ ਆਉਣੇ ਆ ਆਪਣੇ ਕੋਲ ਇਹਦੇ ਲਈ ਅਸੀਂ 2-4 ਮੈਂਬਰ ਨਹੀਂ ਸਾਰੇ ਬਹੁਤਾਤ ਤੋਂ ਅਸੀਂ ਇਹ ਵਿਊਜ਼ ਲਵਾਂਗੇ ਕਿ ਉਹਨਾਂ ਲੋਕਾਂ ਲਈ ਕੀ ਕੀਤਾ ਜਾ ਸਕਦਾ ਕਿਉਂਕਿ ਬਹੁਤ ਨਗਰਾਂ ਦੇ ਵਿੱਚ ਗੁਰੂ ਘਰ ਵੀ ਇਫੈਕਟਡ ਹੋਏ ਆ ਉਹਨਾਂ ਦਾ ਵੀ ਦੇਖਾਂਗੇ ਬੈਠ ਕੇ ਵਿਚਾਰ ਕਰਾਂਗੇ ਕਿਉਂਕਿ ਲਗਭਗ 1100 ਪਿੰਡ ਸਿੱਧਾ ਫੈਕਟ ਹੋਇਆ ਉਹਦੇ ਵਿੱਚ ਕਿਸ ਢੰਗ ਨਾਲ ਯੋਗਦਾਨ ਪਾਉਣਾ ਉਹਦੇ ਲਈ ਅਸੀਂ ਸਾਰੇ ਯਤਨਸ਼ੀਲ ਰਹਾਂਗੇ ਤੇ ਦੂਸਰਾ ਇੱਕ ਸਾਡਾ ਇਹ ਅਕਾਊਂਟ ਹੈ ਜਿਹੜਾ ਤੁਸੀਂ ਵੀ ਜ਼ਰੂਰ ਨਸ਼ਰ ਕਰਦੇ ਹੋ ਇਹਦੇ ਵਿੱਚ ਲੋਕ ਆਪ ਮਹਾਰਾ ਆਪਣੀ ਦਸ਼ਮੰਦ ਜਿਹੜਾ ਕੱਢ ਕੇ ਪਾ ਰਹੇ ਆ ਇਹ ਜ਼ਰੂਰ ਵਿੱਚ ਆਪਣੇ ਜਸਪਾਜੀ ਦੇ ਤੁਸੀਂ ਇਲੈਕਟ੍ਰਿਕ ਮੀਡੀਆ ਦੀਆਂ ਫੋਟੋ ਲੈ ਲਓ ਇਥੋਂ ਤਾਂ ਕਿ ਇਹ ਤੁਹਾਨੂੰ ਪਤਾ ਲੱਗ ਜਾਏ ਇਹ ਹੈਗਾ ਸਾਡੇ SBI ਦਾ ਡੋਨੇਸ਼ਨ ਟੁਵਾਲਜ਼ ਬਲੱਡ ਫਲਾਟ ਵਿਕਟਮ ਆਫ ਪੰਜਾਬ ਇਹ ਸਾਡਾ SBI ਦਾ ਅਕਾਊਂਟ ਆ ব্রাঞ্চ ਹੈਗੀ ਇਹਦੀ 11 ਸੰਸਦ ਮਾਰਗ ਮੇਨ ਬ੍ਰਾਂਚ ਨਿਊ ਦਿੱਲੀ ਇੰਡੀਆ ਇਹ ਤੇ ਇਹ ਜਿਹੜੀ ਸਿਰਫ ਫਾਰਨ ਕੰਟਰੀਜ਼ ਲਈ ਆ ਆਪਣੇ ਲੋਕ ਵੀ ਪਾ ਸਕਦੇ ਇਹ ਨਹੀਂ ਕੋਈ ਦਿੱਕਤ ਪਰ ਉਹ ਚੇਚੇ ਤੌਰ ਤੇ ਬਾਹਰਲੇ ਜਿਹੜੇ ਆ ਇਹ ਅਕਾਊਂਟ ਹੈਗਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਮਰਸਰ ਇਹਦਾ ਅਕਾਊਂਟ ਨੰਬਰ ਹੈਗਾ 000000 401 00 063 31 ਮੈਂ ਰਿਪੀਟ ਕਰ ਦਿਆਂ 000000 401 00 06, 3, 3, 063311 ਇਹਦਾ आईएफएससी ਕੋਡ ਹੈਗਾ SBI N 0000691 000 ਇਹਦਾ आईएफएससी ਕੋਡ SBI N 0000691 ਸਵਿਫਟ ਕੋਡ ਇਹਦਾ ਜਿਹੜਾ SBI NIN डबल W SBI NIN WW 104 AFCR ਦਾ ਅਕਾਊਂਟ ਹੈ ਜਿਹਦੇ ਵਿੱਚ ਸਾਨੂੰ ਛੋਟ ਆ। ਸੋ ਇਹਦੇ ਵਿੱਚ ਬਾਅਦ ਤੋਂ ਬਾਅਦ ਪੈਸੇ ਪਾਉਣੇ ਟੈਕਸ ਦੇ ਵੀ ਇਹਦੇ ਵਿੱਚ ਰਿਪੇਟ ਆ। ਇੱਕ ਸਾਡਾ ਅਕਾਊਂਟ ਹੈਗਾ 13 13 ਜਿਹੜਾ ਗੁਰਨਾਨਕ ਦੇਵ ਪਾਸ਼ਾ ਦੀ ਸ਼ਤਾਬਦੀ ਵੇਲੇ ਖੋਲਿਆ ਸੀ। ਪਿਛਲੀ ਵਾਰੇ ਵੀ ਇਹ ਇਫੈਕਟਿਵ ਹੋਇਆ ਸਗਾ। ਇਹ ਬ੍ਰਾਂਚ ਹੈਗੀ ਗੋਲਡਨ ਟੈਂਪਲ ਅੰਮ੍ਰਿਤਸਰ। ਇਹ ਜਿਹੜੇ ਦੇਸੀ ਇਧਰਲੇ ਬੰਦਿਆਂ ਨੇ ਮੇਰੇ ਅਰਗਿਆਂ ਨੇ ਪਾਉਣੇ ਆ ਅਕਾਊਂਟ ਹੈਗਾ ਇਹਦਾ HDFC ਬੈਂਕ ਦੇ ਵਿੱਚ ਅਕਾਊਂਟ ਨੰਬਰ ਇਹਦਾ ਹੈਗਾ 5 01 00300315215 5010030031521 IFSC ਕੋਡ HDFC 0001313 HDFC 000 फिर अगेन 1313 ਤੇ ਬ੍ਰਾਂਚ ਕੋਡ ਇਹਦਾ ਹੈਗਾ 1313 ਮਾਈਕਰੋ ਕੋਡ 141432 4006 ਸੋ ਇਹਦੇ ਵਿੱਚ ਜਿਹੜੇ ਵੀ ਮਾਈ ਭਾਈ ਆਪਣਾ ਚਾਹੁੰਦੇ ਯੋਗਦਾਨ ਪਾਉਣਾ ਉਹ ਯੋਗਦਾਨ ਆਪਣਾ ਪਾਉਣ ਤੇ ਪਾ ਵੀ ਰਹੇ ਆ ਇਸ ਕਰਕੇ ਅਸੀਂ ਸਾਰਿਆਂ ਨੇ ਇਹ ਯਤਨ ਕੀਤਾ ਕਿ ਇਹ ਅਕਾਊਂਟ ਦੇ ਵਿੱਚ ਜਿੰਨੀ ਵੀ ਮਾਇਆ ਆਉਗੀ ਇਹ ਮੁੜ ਵਸੇਬੇ ਲਈ ਜਿਹੜੇ ਆਪਣੇ ਰਾਹਤ ਸਾਡੇ ਚੱਲ ਰਹੇ ਉਹ ਚੱਲੀ ਜਾਣੇ ਆ ਉਹਦੇ ਵਿੱਚ ਕੋਈ ਛੋੜ ਨਹੀਂ ਖੜੋਤ ਨਹੀਂ ਆਉਣੀ ਉਹ ਐਜਿਟ ਜੇ ਸਾਡੇ ਮੈਨੇਜਰਾਂ ਨੂੰ ਹਦਾਇਤ ਹੈ ਉਹ ਆਪਣੇ ਗੁਰਦਾਰਾ ਸਹਿਬਾਨਾਂ ਤੋਂ ਉਹ ਰਾਹਤ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ ਪਰ ਆ ਜਿਹੜੀ ਮਾਇਆ ਬਾਹਰੋਂ ਤੁਹਾਡੀ ਵਿਦੇਸ਼ ਚੋਂ ਜਾਂ ਦੇਸ਼ ਚੋਂ ਆਉਣੀ ਆ ਤੇ ਮੈਂ ਸਮੂਹ ਮਾਈ ਭਾਈ ਗੁਰੂ ਨਾਨਕ ਦੇਵਾ ਨਾਮ ਮਾਈ ਭਾਈ ਨੂੰ ਬੇਨਤੀ ਵੀ ਕਰਦਾ ਇਹ ਤੁਹਾਡਾ ਇੱਕ ਇੱਕ ਪੈਸਾ ਗੁਰੂਤਾਰ ਤੋਂ ਹੋ ਕੇ ਉਹਨਾਂ ਲੋਕਾਂ ਦੇ ਜਿਹੜੇ ਵਿਚਾਰੇ ਅਫੈਕਟਡ ਹੋ ਗਏ ਉਹਨਾਂ ਦੇ ਮੋੜ ਬਸੇਵੇ ਲਈ ਜਾਣੇ ਚਾਹੀਏ ਗੁਰੂ ਘਰ ਹੋਣ ਤੇ ਚਾਹੇ ਕੋਈ ਹੋਰ ਕਾਰਜ ਹੋਣ